ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਕਲਾਸ ਦੇ ਵਿੱਚ। ਕਲਾਸ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਹੁਣਾਂ ਦਾ ਕੰਮ ਵਪਾਰ ਦਾ। ਤੇ ਜਾਨਵਰ ਮਿੱਤਰੋ ਤੁਹਾਨੂੰ ਦੋ ਦਿਖਾਉਣੇ, ਦੋਵੇਂ ਟਿਕਾਣੇ ਦੇ, ਇੱਕ ਝੋਟੀ ਇੱਕ ਝੋਟੀ ਤੁਹਾਨੂੰ ਉਹ ਚੀਜ਼ ਦਿਖਾਉਣੀ ਆ ਜਿਹੜੀ ਮਿੱਤਰੋ ਥੱਲੋਂ ਅੱਗੋਂ ਵੀ ਲੇਵਾ ਹੋ ਜਾ ਤੇ ਪਿੱਛੋਂ ਵੀ ਲੇਵਾ ਹੋ ਜਾ, ਦੇਖਣ ਯੋਗ ਚੀਜ਼ ਆ ਮਿੱਤਰੋ। ਤਾਜੀ ਸੂਈ ਹੋਈ ਆ, ਇੱਕ ਗੱਬਣ ਮੈਂ ਪੂਰੀ ਡਬਲ ਹਾਥੀ ਵਰਗੀ ਪਲੀ ਆ। ਜਾਓ ਪਹਿਲਾਂ ਡਿਟੇਲ ਜਾਣਦੇ ਆ, ਫਿਰ ਸਾਰੀ ਜਾਣਕਾਰੀ ਲੈਣੇ ਵੀਰ ਤੋਂ। ਸਤਿ ਸ਼੍ਰੀ ਅਕਾਲ ਵੱਡੇ ਭਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਭਾਈ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਿਹਤਾਂ ਦੇ ਪਰਿਵਾਰ ਵੀਰੇ ਚੜ੍ਹਦੀ ਕਲਾ ਚ ਨਾ?
ਸਾਰੇ ਠੀਕ ਠਾਕ, ਕਿਰਪਾ ਮਾ ਕਿਰਪਾ ਜੀ।
ਚਲੋ ਸ਼ੁਕਰ ਆ। ਅੱਛਾ, ਪਹਿਲਾਂ ਵਾਲੇ ਜਾਨਵਰ ਫਿਰ ਹੋ ਗਏ ਸੀ ਸੇਲ ਸਾਰੇ?
ਹਾਂਜੀ ਹਾਂਜੀ, ਵਧੀਆ ਸੇਲ ਹੋ ਗਈ।
ਠੀਕ ਹੈ, ਠੀਕ ਆ। ਅੱਜ ਆਪਾਂ ਦੋ ਮੱਝਾਂ ਪਾਉਣੀਆਂ ਹਨਾ।
ਹਾਂਜੀ ਹਾਂਜੀ।
ਸੂਈ ਮੈਂ ਤੋਂ ਸ਼ੁਰੂਆਤ ਕਰ ਲਈ ਆ ਪਹਿਲਾਂ ਵੀਰੇ।
ਉਹ ਦੂਜਾ ਸੂਆ ਸੂਈ ਜੀ।
ਦੂਜਾ ਸੂਆ ਸੂਈ ਆ।
ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਠੀਕ ਆ, ਖੁੱਲ ਗਈ ਕੱਟੀ। ਕੱਟਾ ਇਸੇ ਦਾ ਹੀ ਆ?
ਉਹ ਕੱਟਾ ਖੁੱਲ ਗਿਆ, ਇਸੇ ਦਾ ਹੀ ਕੱਟਾ ਜੀ।
ਲੈ ਇਹ ਤਾਂ ਜਾਂਦੀ ਆ ਬਾਈ ਮਿੱਤਰਾ ਹੈ, ਇਹਦਾ ਦੱਸਦੀ ਆ ਵੀ ਮੈਂ ਜਾਣਾ ਅਗਲੇ ਘਰੇ।
ਹਾਂ ਹਾਂ।
ਬੱਚਾ ਕਾਲਾ ਹਰੇ ਮੱਝ ਤਾਂ ਚੱਲ ਜੀ ਲਾਈ ਬੈਠੀ ਹਨਾ।
ਹਾਂਜੀ।
ਅੱਛਾ, ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ?
ਇਹ ਬਾਰਾਂ ਕਿਲੋ ਦੇ ਚੱਲਣ ਡਈ।
ਐਨ ਕੰਡੇ ਵਾਲਾ ਚੋਣ ਵਾਲਾ ਕਿਵੇਂ ਲੱਗਾ ਵੀਰੇ ਚੋਣ ਚਣ?
ਹਾਂਜੀ, ਕੰਡੇ ਵਾਲਾ ਜੀ। ਐਨ ਵਧੀਆ ਪੋਲਾ ਜੀ, ਸਾਫ ਸੁਥਰਾ, ਓਕੇ ਰਿਪੋਰਟਾਂ ਜੀ ਵੀਰ।
ਉਹ ਓਕੇ ਆ ਜਮਾਂ ਹੈ? ਜੇ ਕੋਈ ਘਰੇ ਰੱਖਣ ਵਾਲਾ ਭਰਾ ਨੂੰ ਦੇ ਦਈਏ, ਓਕੇ ਰਹੂਗੀ ਜਮਾਂ?
ਫੁੱਲ ਗਰੰਟੀ ਜੀ ਸਾਡੀ, ਫੁੱਲ ਜੀ।
ਠੀਕ ਆ ਵੀਰੇ, ਠੀਕ ਆ। ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਵੀਰੇ?
ਇਹਨੂੰ ਹੋ ਹੀ ਗਏ ਛੇ ਛੇ ਸੱਤ ਦਿਨ ਹੋ ਗਏ ਜੀ।
ਛੇ ਸੱਤ ਦਿਨ ਹੋ ਗਏ।
ਹਾਂਜੀ।
ਠੀਕ ਆ ਬਈ, ਦੁੱਧ ਤਾਂ ਫਿਰ ਤੇਰਾਂ ਚੌਦਾਂ ਕਿਲੋ ਦੇਈ ਜਾਊ ਖੁੱਲਾ ਡੁੱਲਾ ਹਨਾ।
ਹਾਂ, ਆਰਾਮ ਨਾਲ ਬਾਈ।
ਹੂੰ। ਅੱਛਾ, ਤੋਰੀ ਵੀਰੇ ਕੱਢੀ ਬਾਹਰ ਨੂੰ ਇਹਨੂੰ। ਲੇਵਾ ਵੀ ਇੱਕੋ ਜਿਹਾ ਪਿਆ ਹਨਾ, ਉਹਨਾਂ ਹੀ ਗਾਂਹ ਨੂੰ ਉਹਨਾਂ ਹੀ ਪਿਛਾਂ ਨੂੰ।
ਹਾਂਜੀ ਬਾਈ। ਹਾਂਜੀ ਹਾਂਜੀ।
ਇਹ ਗਾੜੀ ਕਿੰਨੀ ਹੋਊਗੀ? ਹੋਊਗੀ ਦੋ ਕਿਲੋ ਦੀ?
ਹਾਂ, ਆਰਾਮ ਨਾਲ ਹੋਊਗੀ ਜੀ।
ਠੀਕ ਆ ਬਾਈ, ਠੀਕ ਆ। ਬਾਬਾ ਜਿਹੜੀ ਗਾੜੀ ਦੀ ਮੈਂ ਚੰਗੀ ਹੈ ਨਾ, ਦੁੱਧੋਂ ਮੈਂ ਨੇ ਉਹਨੇ ਚੰਗੀ ਨਿਕਲਣਾ ਹੀ ਨਿਕਲਣਾ। ਜਿਹੜੀ ਮੈਂ ਗਾੜੀ ਦੀ ਹੌਲੀ ਆ ਵੀਰੇ, ਉਹਨੇ ਦੁੱਧੋਂ ਨਹੀਂ ਚੱਲਣਾ। ਇਹ ਗੱਲ ਨੋਟ ਰੱਖਿਆ ਜੀ ਵੀਰੇ।
ਹਾਂਜੀ
ਬਾਕੀ ਆਪਦੇ ਆਪਦੇ ਤਜਰਬੇ ਹੁੰਦੇ ਆ ਹਰ ਬੰਦੇ ਦੇ ਵੀਰੇ।
ਹਾਂਜੀ
ਹੂੰ। ਆ ਗਿਆ ਇਹਦੇ ਮਗਰ ਕੱਟਾ ਬਾਈ।
ਹਾਂਜੀ।
ਮੈਂ ਦੀਪ ਲੇਵਾ ਲੂਵਾ ਚੰਗਾ ਲਾਈ ਖਾ ਕਰਾਂ ਦੀ ਨੇੜੇ ਜੇ ਕਰੀ ਕੈਮਰਾ ਦੇ, ਐ ਨਾ ਥੱਲੇ ਜੇ ਕੱਲੇ ਥੱਲੇ ਜੇ ਕਰਕੇ ਦਿਖਾ ਵੀ ਥਣ ਕੱਲਾ ਕੱਲਾ ਲੱਗਾ ਹੋਇਆ ਬਾਈ। ਮਿਲਕ ਵੇਨ ਕਹਿਰੀ ਹੱਡੀ ਦੀ ਚਮੜੀ ਬਰੀਕ ਦੇ ਵਿੱਚ ਦੁੱਧ ਵਾਲੀ ਝੋਟੀ ਆ ਵੀਰੇ, ਕਹਿਰੇ ਅੰਗ ਦੇ ਵਿੱਚ ਝੋਟੀ ਆ ਬਾਈ। ਤੇ ਇਹ ਮੰਦੇ ਦੀ ਨਿਸ਼ਾਨੀ ਹੈ। ਇਹਦਾ ਭਾਅ ਦੱਸੂਗਾ ਤੁਹਾਨੂੰ ਉਵੇਂ ਝੋਟੀ ਕਿੰਨੇ ਦੀ ਸੀ ਤੇ ਹੁਣ ਕਿੰਨੇ ਦੀ ਤੁਹਾਨੂੰ ਮਿਲ ਜਾਣੀ ਆ। ਆਹ ਵੇਖੋ ਬਾਈ ਡਿਜ਼ਾਈਨ। ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਇਹ ਲੱਖ ਪੂਰੇ ਦੀ ਦੇ ਦਾਂਗੇ ਜੀ।
ਪੂਰੇ ਲੱਖ ਦੀ।
ਹਾਂਜੀ
ਲੈ ਆ ਵੇਖ ਲਓ ਬਾਈ, ਤੁਹਾਡੇ ਘਰੇ ਖੜੀ ਹੁੰਦੀ ਨਾ ਚੰਦਰੋ ਇੱਕ ਚਾਲੀ ਮੰਗਣਾ ਹੀ, ਫਿਰ ਵੀ ਭੈਣ ਨੇ ਆ ਜਾਣਾ, ਨਹੀਂ ਵੀਰੇ ਥੋੜਾ ਇੱਕ ਪੰਜਾਹ ਦਾ ਕਰ, ਫਿਰ ਆਹ ਗੱਲਾਂ ਹੋ ਜਾਂਦੀਆਂ ਵੀਰੇ। ਫਿਰ ਰੇਟ ਆ ਨਾ ਜਿਹੜਾ ਵੱਡੇ ਬਾਈ ਮੰਦਾ ਫੁੱਲ ਰੱਜ ਕੇ ਮੰਦਾ ਬਾਈ, ਰੱਜ ਕੇ ਰੱਜ ਕੇ ਕਹਿਣ ਦਾ ਮਤਲਬ ਆ ਇੱਕ ਚਾਲੀ ਦੀ ਝੋਟੀ ਸੀਗੀ, ਪੈਂਤੀ ਚਾਲੀ ਦੀ ਹੱਸ ਕੇ ਅੱਜ ਇੱਕ ਲੱਖ ਰੁਪਈਏ ਦੇ ਵਿੱਚ ਮਿਲ ਜਾਣੀ ਹੈ ਤੁਹਾਨੂੰ ਸਿਰਫ ਵੀਰੇ ਪਚਾਸੀ ਹਜ਼ਾਰ ਦੀ, ਤੋਕੜ ਗੱਭਣ ਕਰਕੇ ਜਿਹਨੂੰ ਮਰਜ਼ੀ ਰੱਸਾ ਫੜਾ ਦਿਆ ਜਾਂਦਾ।
ਹਾਂਜੀ।
ਤੇ ਇਹ ਹੋ ਗਈ ਇੱਕ ਨੰਬਰ ਤੇ ਬਾਈ। ਆਹ ਜੁਗਨੀ ਬਾਰੇ ਦੱਸ ਬਾਈ ਮੈਨੂੰ।
ਇਹ ਜੁਗਣੀ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ ਨੇ ਹੈ?
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ?
ਇਹ ਮਾਲਕ ਵੀਰ ਅਜੇ ਪੰਦਰਾਂ ਤੋਂ ਵੀਹ ਦਿਨ ਵਿੱਚ ਦੱਸੀ ਜਾਂਦੀ ਜੀ।
ਠੀਕ ਹੈ, ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ?
ਐਤਕੀ ਦੁੱਧ ਉਹ ਕਹਿੰਦੇ ਵੀ ਵੀਹ ਕਿਲੋ ਦੇ ਨੇੜੇ ਤੇੜੇ ਦੇਊਗੀ, ਪਿਛਲੇ ਸੋਲਾਂ ਸੋਲਾਂ ਤੇ ਦੇ ਹੀ ਗਈ ਜੀ।
ਠੀਕ ਆ, ਬੜੇ ਪੂਰੇ ਚੰਗੇ ਘਰਾਣੇ ਟਿਕਾਣੇ ਦੀ ਹੈ।
ਪੂਰੇ ਜੀ, ਜ਼ਿੰਮੇਵਾਰੀ ਬੰਦੇ ਨੇ ਬਹੁਤ ਜ਼ਿਆਦਾ ਚੱਕੀ ਜੀ।
ਠੀਕ ਹੈ ਵੀਰੇ, ਕਿਹੜੇ ਏਰੀਏ ਦੀ ਮੈਂ ਇਹ?
ਵੀ ਇਹ ਸਾਦਕ ਏਰੀਏ ਦੀ ਜੀ, ਤੇ ਐਂਡ ਤੱਕ ਮਿਲਦੀ ਕਹਿੰਦੇ ਅੱਠਵੇਂ ਨੌਵੇਂ ਮਹੀਨੇ ਤੱਕ ਜੀ।
ਸਾਦਕ ਏਰੀਏ ਦੀ ਹੈ। ਠੀਕ ਹੈ ਬਈ, ਬਾ ਪੂਰੀ ਤਸੱਲੀ ਦਿੱਤੀ ਹੋਈ ਹੈ।
ਜਿਵੇਂ ਹਾਂ, ਪੂਰੀ ਤਸੱਲੀ ਜੀ, ਆਪਾਂ ਉਹਦਾ ਖੁਦ ਵੀ ਨੰਬਰ ਦੇ ਦਾਂਗੇ ਤੇ ਆਪਾਂ ਵੀ ਇਹਦੀ ਫੁੱਲ ਜ਼ਿੰਮੇਵਾਰੀ ਚੱਕਾਂਗੇ ਜੀ।
ਠੀਕ ਹੈ, ਮਤਲਬ ਆਪਾਂ ਮਾਲਕ ਨਾਲ ਵੀ ਗੱਲਬਾਤ ਕਰਾਵਾਂਗੇ ਵੀ ਐ ਨਹੀਂ ਗੱਲ ਜਿਹੜੀ ਅੱਗੋਂ ਵੇਲੀ ਤੇ ਅੱਗੋਂ ਹਨਾ।
ਹਾਂ, ਜਿਹੜੀ ਗੱਲ ਹੈ ਜੀ। ਹਾਂਜੀ
ਮੈਂ ਤਾਂ ਨਹੀਂ ਕੋਈ ਪਤਾ ਹੁੰਦਾ ਕਿਹੜੀ ਨੇ ਦੁੱਧ ਦੇ ਦੇਣਾ ਤੇ ਕਿਹੜੀ ਨੇ ਜਾਨੋਂ ਖੋਟੀ ਨਿਕਲ ਜਾਣਾ ਹਨਾ।
ਹਾਂਜੀ ਹਾਂਜੀ ਹਾਂਜੀ
ਇਹਦੇ ਡਿਜ਼ਾਈਨ ਚੰਗੇ ਆ, ਇਹਦੇ ਆਰ ਚੰਗੇ ਆ ਵੀਰੇ। ਇਹ ਤਾਂ ਹਜੇ ਕੱਚੀ ਆ ਮੈਂ, ਅੱਜ ਤੋਂ ਦਸਾਂ ਦਿਨਾਂ ਨੂੰ ਪੰਦਰਾਂ ਨੂੰ ਮੈਂ ਕੁਝ ਕਹੂਗੀ ਹਨਾ।
ਹਾਂਜੀ ਹਾਂਜੀ
ਹਜੇ ਦਿਨ ਪੰਦਰਾਂ ਪੈ ਕੇ ਵੀਹ
ਹਾਂਜੀ, ਫੁੱਲ ਭਰ ਦੇਣ। ਪੰਦਰਾਂ ਵੀਹ ਦਿਨ ਪਏ ਆ ਜੀ, ਮੰਨ ਕੇ ਚਲੋ ਆਹ ਜਿਹੜੀ ਗੱਲ ਹੈ ਜੀ।
ਪੰਦਰਾਂ ਵੀਹ ਲੈ ਜਾਣੇ ਖੁੱਲੇ ਡੁੱਲੇ ਹਨਾ। ਹੂੰ ਹਾਂ ਹਾਂ, ਬਣੂਗੀ ਚੰਗੀ ਥੱਲੋਂ ਵੀਰੇ।
ਖੁੱਲੂ ਬਹੁਤ ਜ਼ਿਆਦਾ ਜੀ, ਗਾਵਾਂ ਵਾਲਾ ਲੇਵਾ ਲੱਗਾ ਜੀ ਇਹਨੂੰ।
ਇਹ ਆ ਵੀ ਬਸ ਹਜੇ ਪੰਦਰਾਂ ਦਿਨ ਪੱਠੇ ਪਾਉਣੇ ਪੈਣਗੇ ਦਸ ਪੰਦਰਾਂ ਹਨਾ।
ਹਾਂਜੀ ਹਾਂਜੀ,
ਪਰ ਅੱਗੇ ਕੱਚੀ ਝੋਟੀ ਪਾਈ ਸੀ, ਉਹ ਪਹਿਲਾਂ ਵੇਖ ਗਈ ਹਨਾ।
ਉਹ ਪਹਿਲਾਂ ਵੇਖ ਗਈ, ਜਿਹੜੀ ਗੱਲ ਹੈ ਜੀ।
ਹੂੰ, ਸਹੀ ਗੱਲ ਆ ਵੀਰੇ। ਇਹ ਕਿਸੇ ਦੇ ਦਿਲ ਲੱਗੀ ਚੀਜ਼ ਆ ਵੀਰੇ।
ਹਾਂਜੀ ਹਾਂਜੀ,
ਆ ਜੈਡ ਬਲੈਕ ਪਈ ਆ ਸਾਰੀ, ਹੈਗੀ ਥੋੜੇ ਜਿਹੇ ਵਾਲ ਪੂਛ ਦੇ ਥੱਲੋਂ ਹਨਾ ਚਿੱਟੇ।
ਮਾੜੇ ਜਿਹੇ ਚਿੱਟੇ, ਪਰ ਮੱਝ ਪਲੀ ਬਹੁਤ ਹੈ ਜੀ।
ਹੂੰ, ਪਲੀ ਸਭੀ ਚੰਗੀ ਆ। ਮੈਂ ਇਹ ਕਿੰਨੇ ਦੀ ਦੇ ਦਈਏ ਵੀਰੇ?
ਹਾਂਜੀ, ਇਹਦਾ ਆਪਾਂ ਫੋਨ ਤੇ ਰੇਟ ਕਰਾਂਗੇ, ਜਾਇਜ਼ ਹੀ ਰੱਖਾਂਗੇ ਜੀ।
ਹੁਣ ਹੋਊਗਾ ਜੈ ਜੀ ਮੰਗੇ ਕਹਿੰਦਾ ਵੀ ਡੇਢ ਕਨਾਲ ਵਾਲਾ ਮੁੱਲ ਕਿ ਨਹੀਂ?
ਨਹੀਂ ਨਹੀਂ, ਜਾਇਜ਼ ਹੀ ਕਰਾਂਗੇ ਜੀ, ਜਿਹੜੀ ਗੱਲ।
ਠੀਕ ਹੈ ਵੀਰੇ, ਓਕੇ ਠੀਕ ਹੈ।
ਹਾਂ
ਅੱਛਾ ਨੰਬਰ ਦੱਸੀ ਹੁਣ ਕਿਹੜੇ ਤੇ ਗੱਲਬਾਤ ਕਰੀਏ।
ਜੀ।
ਬਾਹਠ ਅੱਠ ਸੰਤਾਲੀ ਇਕਿਆਸੀ ਅੱਠ ਸੌ ਦੋ।
ਤੇ ਇਕਿਆਸੀ ਅੱਠ ਸੌ ਦੋ ਜੀ, ਦੋ ਜੀ,
ਇੱਕ ਵਾਰੀ ਹੋਰ ਬੋਲ ਦੇ ਨੰਬਰ ਵੀਰੇ।
ਬਾਹਠ ਅੱਠ ਸੰਤਾਲੀ ਜੀ, ਇਕਿਆਸੀ ਅੱਠ ਸੌ ਦੋ ਜੀ।
ਬਾਹਠ ਅੱਠ ਸੰਤਾਲੀ ਇਕਿਆਸੀ ਅੱਠ ਸੌ ਦੋ।
ਹਾਂਜੀ,
ਇਸ ਨੰਬਰ ਤੇ ਕਰ ਲਿਓ ਵੀਰੇ ਬਾਈ ਨਾਲ ਰਾਬਤਾ ਕਾਇਮ ਮਿੱਤਰੋ ਤੁਸੀਂ। ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ ਆ ਮਿੱਤਰੋ, ਤੇ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਅੱਛਾ ਇੱਕ ਗੱਲ ਮੈਨੂੰ ਦੱਸੀ, ਕਈ ਵਾਰੀ ਨੰਬਰ ਫੋਨ ਨਹੀਂ ਲੱਗਦਾ ਯਾਰ, ਕੀ ਪੁੱਛ ਕੇ ਆ ਜਾਵੇ ਜੇ ਤੇਰੇ ਘਰੇ ਆਉਣਾ ਹੋਵੇ?
ਜੱਸ ਵੇਗਲੀਏ ਦੇ ਨਾਂ ਲੈ ਕੇ ਆ ਜੀ ਅੱਡੇ ਤੇ।
ਮੈਂ ਸਰਾਂ ਵਾਲੀ ਵਾਲੇ ਅੱਡੇ ਤੇ।
ਹਾਂਜੀ।
ਹਾਂ ਠੀਕ ਆ ਬਾਈ, ਧੰਨਵਾਦ ਆ, ਸ਼ੁਕਰੀਆ ਵਾ, ਜਿਉਂਦੇ ਰਹੋ।